ਹਾਂਜੀ ਮਿੱਤਰੋ, ਅੱਜ ਤਾਂ ਤੁਹਾਨੂੰ ਆਪਾਂ ਤੀਹ ਸਾਲ ਪੁਰਾਣਾ ਟੀਵੀ ਦਿਖਾਉਣੇ ਆ। ਇੱਕ ਰੇਡੂਆ ਗਾ, ਇੱਕ ਡੈਕ ਆ, ਇੱਕ ਜਿੰਦਾ ਗਾ। ਆਜੋ ਆਪਾਂ ਦਿਖਾਉਣੇ ਆ ਤੁਹਾਨੂੰ, ਦੇਖੋ। ਆਹ ਦੇਖੋ ਬਾਈ ਜੀ, ਆਹ ਟੀਵੀ ਨੂੰ ਬਾਈ ਜੀ ਤੀਹ ਸਾਲ ਹੋ ਗਏ। ਤੀਹ ਸਾਲ ਪੁਰਾਣਾ ਟੀਵੀ ਹੈ ਇਹ, ਪੁਰਾਣਾ ਚਿੱਟਾ ਤੇ ਸਾਂਭ ਕੇ ਰੱਖਿਆ ਹੋਇਆ ਸੀ। ਹੁਣ ਤਾਂ ਬਾਈ ਜੀ ਇਹ ਤੋਂ ਬਾਅਦ ਰੰਗੀਨ ਚੱਲ ਪਈ ਸੀ, ਐਲ ਈ ਡੀਆਂ ਚੱਲ ਪਈਆਂ। ਤੇ ਇਹਦੇ ਤੁਹਾਨੂੰ ਸੁੱਚਾਂ ਦੱਸਦੇ। ਆਹ ਤਾਂ ਸੁੱਚ ਬਾਈ ਜੀ ਇਹਦੀ ਚਲਾਉਣ ਵਾਲੀ ਹੁੰਦੀ ਸੀ, ਤੇ ਆਹ ਬਾਈ ਜੀ ਚੈਨਲ ਬਦਲਣ ਵਾਸਤੇ ਹੁੰਦੀਆਂ ਸੁੱਚਾਂ ਇੱਕ ਨੂੰ। ਤੇ ਇੱਕ ਆਹ ਹੁੰਦਾ ਸੀ ਇਹਦੇ ਵਿੱਚ ਬਾਈ ਜੀ, ਇਹ ਜੇ ਮੰਨ ਲਓ ਚੈਨਲ ਬਦਲ ਕੇ ਸਾਫ਼ ਨਹੀਂ ਹੈਗਾ, ਇਹ ਤੋਂ ਆਪਾਂ ਸਾਫ਼ ਕਰ ਸਕਦੇ ਸੀ। ਆਹ ਆਵਾਜ਼ ਵਧਾਉਣ ਘਟਾਉਣ ਵਾਸਤੇ ਤੇ ਧਮਕ ਬੇਸ ਸਾਰਾ ਕੁਛ ਬਾਈ ਜੀ ਉਦੋਂ ਦਿੱਤਾ ਹੋਇਆ ਸੀ ਉਹ ਟਾਈਮਾਂ ਦੇ ਵਿੱਚ। ਤੇ ਇੱਥੇ ਬਾਈ ਜੀ ਅੰਟੀਨੇ ਵਾਲੀ ਤਾਰ ਪੈਂਦੀ ਹੁੰਦੀ ਸੀ, ਤੇ ਆਹ ਇਹਦੇ ਸਪੀਕਰ ਦਿੱਤਾ ਹੋਇਆ ਸੀ। ਵਧੀਆ ਕੰਪਨੀ ਦਾ ਟੀਵੀ ਸੀ ਬਾਈ ਜੀ, ਦੇਖੋ ਟੀਵੀ। ਤੇ ਇੱਕ ਆਹ ਬਾਈ ਜੀ ਡੈਕ ਆ, ਡੈਕ ਤਾਂ ਹਰੇਕ ਦੇ ਘਰ ਘਰ ਹੀ ਹੋਊਗਾ ਉਦੋਂ। ਤੇ ਇਹ ਡੈਕ ਬਾਈ ਜੀ ਸਤਾਰਾਂ ਅਠਾਰਾਂ ਸਾਲ ਪੁਰਾਣਾ ਗਾ, ਇਹ ਵੀ ਸਾਂਭਿਆ ਪਿਆ ਗਾ। ਹੁਣ ਇਹ ਸਾਰੀਆਂ ਚੀਜ਼ਾਂ ਕਬਾੜ ਹੋ ਚੁੱਕੀਆਂ। ਆਹ ਦੇਖੋ, ਹਲੇ ਵੀ ਨਿਕਲਦਾ ਗਾ। ਤੇ ਇੱਕ ਆਹ ਰੇਡੂਆ ਆ ਗਿਆ ਬਾਈ ਜੀ। ਇਹ ਰੇਡੂਆ ਬਾਈ ਜੀ ਹੈਗਾ ਗਾ ਵੀਹ ਸਾਲ ਪੁਰਾਣਾ, ਵੀਹ ਸਾਲ ਸਤਾਰਾਂ ਅਠਾਰਾਂ, ਬਸ ਇੱਥੇ ਜਾਂ ਅਠਾਰਾਂ ਸਾਲ ਤੋਂ ਉੱਤੇ ਆ। ਇਹ ਰੇਡੂਆ ਸੀ ਬਾਈ ਜੀ। ਆਹ ਇਹਦੀ ਤਾਰ ਸੀ, ਇਹਦੇ ਨਾਲ ਇਹ ਰੇਂਜ ਫੜਦਾ ਸੀ। ਇਹ 'ਤੇ ਬਾਈ ਜੀ ਉਸ ਟਾਈਮਾਂ ਦੇ ਵਿੱਚ ਪੰਜਾਬੀ ਚੈਨਲ ਵੱਧ ਚੱਲਦੇ ਸੀ, ਜਿਵੇਂ ਹੁਣ ਡਿਸ਼ਾਂ ਆ ਰਹੀਆਂ ਨੇ। ਇੱਕ ਇਹ ਸਾਂਭ ਕੇ ਰੱਖਿਆ। ਤੇ ਇੱਕ ਆਹ ਡੈਕ ਆ ਗਿਆ ਬਾਈ ਜੀ। ਡੈਕ ਵੀ ਹਰੇਕ ਬੰਦੇ ਕੋਲੇ ਹੋਊਗਾ ਹੁਣ ਇਹ ਤਾਂ। ਇਹ ਡੈਕ ਬਾਈ ਜੀ ਸੋਲਾਂ ਸਤਾਰਾਂ ਕੁ ਸਾਲ ਪੁਰਾਣਾ ਗਾ, ਇਹਨੂੰ ਬਾਹਲਾ ਟਾਈਮ ਨਹੀਂ ਹੈਗਾ। ਇਹ ਵੀ ਸਾਂਭ ਕੇ ਰੱਖਿਆ ਹੋਇਆ ਹੈਗਾ। ਬਸ ਹੁਣ ਇਹ ਚੀਜ਼ਾਂ ਸਾਰੀਆਂ ਕਬਾੜ 'ਚ ਨੇ। ਤੇ ਇੱਕ ਆਹ ਬਾਈ ਜੀ ਜਿੰਦਾ, ਜਿੰਦਾ ਹੋਊ ਬਾਈ ਜੀ ਇਹ ਤੀਹ ਪੈਂਤੀ ਸਾਲ ਪੁਰਾਣਾ। ਇਹ ਬੁੜੀਆਂ ਸੰਦੂਕ ਸੰਦਾਖ ਨੂੰ ਲਾਉਂਦੀਆਂ ਸੀ, ਲੱਗਦਾ ਹੈਗਾ ਹੁਣ ਵੀ ਇਹ ਜਿੰਦਾ। ਤੇ ਆਹ ਦੇਖੋ ਬਾਈ ਜੀ, ਆਹ ਚਾਬੀ ਇਸ ਲੋਟ ਤੇ ਪਿੱਛੇ ਨੂੰ ਖਿੱਚ ਲਓ ਤੇ ਇਹ ਲੱਗ ਜਾਂਦਾ ਸੀ। ਆਹ ਦੇਖੋ ਬਾਈ, ਇਹ ਲੱਗ ਗਿਆ। ਤੇ ਆਹ ਚਾਬੀ ਇਹਦੀ ਨਿਕਲਦੀ ਸੀ, ਤੇ ਇਹਨੂੰ ਐਂ ਕਰਕੇ ਖਿੱਚ ਕੇ ਖੋਲ੍ਹ ਲਓ ਜੇ ਚਾਬੀ ਆ ਕੇ। ਆਹ ਦੇਖੋ ਬਾਈ ਜੀ, ਇਹ ਬਾਈ ਜੀ ਹੁਣ ਚੀਜ਼ਾਂ ਹੋ ਚੱਲੀਆਂ ਰੱਦੀ ਸਾਰੀਆਂ। ਟੀਵੀ ਦੱਸੋ ਕਮੈਂਟਾਂ ਦੇ ਵਿੱਚ ਕਿਹਦੇ ਕਿਹਦੇ ਘਰੇ ਪੁਰਾਣਾ ਸਾਂਭਿਆ ਹੋਇਆ ਹੈਗਾ। ਇਹ ਬਾਈ ਜੀ ਦੋ ਹਜ਼ਾਰ ਚੌਵੀ ਦੀ ਹੈ ਤੇ ਤੀਹ ਸਾਲਾਂ ਨੂੰ ਹੋ ਗਿਆ ਸਾਂਭੇ ਹੋਏ ਨੂੰ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ।